ਕਿੰਨੇ ਕੁ ਬੰਦੇ ਇਨਵੋਲਵ ਹੈ ਇਹਦੇ 'ਚ?
ਮੈਂ ਜੀ ਇਹਨਾਂ ਦਾ ਸੁਖਜੀਤ ਕਾ ਪ੍ਰਾਹੁਣਾ ਜੀ, ਜਿਹੜੇ ਮੁੰਡੇ ਨਾਲ ਘਟਨਾ ਵਾਪਰੀ ਆ।
ਅੱਛਾ।
ਤੇ ਸਾਡਾ ਜਵਾਕ ਸੀਗਾ ਕੱਲਾ ਜੀ, ਤੇ ਕੁਛ ਇਹਨਾਂ ਦੇ ਆ ਤਿੰਨ ਚਾਰ ਘਰ ਆ ਤੇ ਪੰਜਾਹ ਸੱਠ ਸੱਤਰ ਬੰਦੇ ਇਹਨਾਂ ਨੇ ਬਾਹਰੋਂ ਸੱਦੇ ਵੇ ਸੀਗੇ ਜੀ। ਤੇ ਸਾਡਾ ਜਵਾਕ ਦਾ ਇਹਨਾਂ ਨੇ ਬਰਛਾ ਮਾਰ ਕੇ ਕਤਲ ਕਰਤਾ ਜੀ ਰਾਤ। ਬਹੁਤ ਮਾੜੀ ਗੱਲ ਹੋਈ ਆ ਜੀ ਤੇ ਬਹੁਤ ਹੀ।
ਕਿਹੜੇ ਕਿਹੜੇ ਹਥਿਆਰ ਸੀ ਤੁਹਾਨੂੰ ਦੱਸਣ ਤੋਂ?
ਹਥਿਆਰ ਜੀ ਬਰਛੇ ਸੀ, ਕਿਰਪਾਨਾਂ ਸੀਗੀਆਂ, ਰਫਲਾਂ ਸੀਗੀਆਂ, ਪੈਸਟਲ ਵੀ ਸੀਗੇ ਜੀ, ਪੈਸਟਲ ਵੀ ਸੀਗੇ ਵਿੱਚ।
ਕਿੰਨੇ ਕੁ ਰਾਉਂਡ ਆ ਜਿਹੜੇ ਫਾਇਰ ਹੋਏ ਆਗੇ?
ਰਾਉਂਡ ਫਾਇਰ ਹੋਏ ਹੋਣਗੇ ਦਸ ਫਾਇਰ ਰਾਉਂਡ ਫਾਇਰ ਹੋਣਗੇ ਜੀ।
ਅਸਲ ਕੀ ਕਾਰਨ ਕੀ ਲੱਗਦਾ ਕਿ ਵੀ ਏਡੀ ਵੱਡੀ ਗਿਣਤੀ ਦੇ ਵਿੱਚ ਬੰਦੇ ਉਹਨਾਂ ਨੇ ਬਾਹਰੋਂ ਸੱਦ ਕੇ ਜਿਹੜਾ ਕਿ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਇਕੱਲੇ ਬੰਦੇ ਨੂੰ ਘੇਰ ਕੇ?
ਇਹ ਜੀ ਇਹਨਾਂ ਦੀ ਪਿਛੇ ਕਾਫੀ ਟਾਈਮ ਤੋਂ ਹੀ ਇਹਨਾਂ ਦੀ ਰੰਜਿਸ਼ ਚੱਲਦੀ ਸੀਗੀ ਜੀ, ਵੋਟਾਂ ਵੇਲੇ ਦੀ, ਕੋ ਵੋਟਾਂ ਵੇਲੇ ਦੀ ਚੱਲਦੀ ਸੀ, ਕੋ ਪਹਿਲਾਂ ਦੀ ਚੱਲਦੀ ਸੀ। ਹਾਂ।
ਕੀ ਉਹ ਬੰਦੇ ਘਰੇ ਵੀ ਦਾਖਲ ਹੋਏ ਆ ਕੇ ਸਰਪੰਚ ਦੇ?
ਹਾਂ ਜੀ, ਬਾਹਰ ਕੇ ਆਏ ਆ ਉਹ ਬੰਦੇ।
ਇਹਨਾਂ ਦੀ ਫਿਰ ਮੌਕੇ ਤੇ ਮੌਤ ਹੋ ਗਈ ਜਾਂ ਰਸਤੇ ਦੇ ਵਿੱਚ ਹੋਇਆ ਇਹ?
ਨਹੀਂ ਜੀ, ਰਸਤੇ ਦੇ ਵਿੱਚ ਹੀ ਘਰੇ ਜਾਂਦੇ ਦੀ ਮੌਤ ਹੋ ਗਈ ਇਹਨਾਂ ਦੀ, ਪਹੁੰਚੇ ਹੀ ਨਹੀਂ ਗਿਆ ਘਰੇ ਤਾਂ ਜੀ।
ਹੋਰ ਕਿੰਨੇ ਕੁ ਜ਼ਖਮੀ ਹੈ ਇਸ ਮਾ- ਘਟਨਾਕ੍ਰਮ 'ਚ?
ਹੋਰ ਉਹਦਾ ਪਿਓ ਆ ਜ- ਜ਼ਖਮੀ ਜੀ, ਹੋਰ ਦੋ ਤਿੰਨ ਮੁੰਡੇ ਆ ਗਵਾਂਢੋਂ ਆ ਜੀ, ਉਹ ਵੀ ਫੱਟੜ ਪਏ ਆ ਬਠਿੰਡੇ ਹਸਪਤਾਲ 'ਚ।
ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ? ਕਿ ਮੌਕੇ ਤੇ ਪ੍ਰਸ਼ਾਸਨ ਪਹੁੰਚ ਗਿਆ ਸੀ ਇਤਲਾਹ ਦੇਣ ਤੇ?
ਨਹੀਂ ਜੀ, ਲੇਟ ਆਇਆ ਪੁਲਿਸ ਪ੍ਰਸ਼ਾਸਨ। ਅਸੀਂ ਜੀ ਆਹੀ ਇਨਸਾਫ ਦੀ ਮੰਗ ਕਰਦੇ ਹਾਂ ਜੀ।
ਹੁਣ ਤੱਕ ਕੋਈ ਬੰਦਾ ਕੋਈ ਪੁਲਿਸ ਨੇ ਅਰੈਸਟ ਕੀਤਾ ਹੋਵੇ ਜਾਂ ਪਤਾ ਲੱਗਿਆ ਹੋਵੇ ਕਿਸੇ ਦੇ ਕਾਬੂ ਹੋਣ ਦਾ?
ਪੁਲਿਸ ਜੀ ਆਪਦੀ ਕਾਰਵਾਈ ਕਰੀ ਜਾਂਦੀ ਹੈ ਜੀ।
ਸਰ, ਜਿਹੜੀ ਇਹ ਅ, ਛੰਨਾ ਪਿੰਡ ਵਾਲੀ ਜਿਹੜੀ ਵਾਰਦਾਤ ਹੋਈ ਹੈ, ਕੀ ਵਾਰਦਾਤ ਆ, ਕੀ ਕਾਰਨ ਆ ਤੇ ਕਿੰਨੀ ਕੁ ਇਨਵੋਲਵਮੈਂਟ ਇਹਦੇ ਚ ਹੈਗੀ ਹੈ ਤੇ ਆਪਣੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਹ ਦੇਖੋ, ਸਾਨੂੰ ਕੱਲ ਨੌ ਕੁ ਵਜੇ ਦੇ ਕਰੀਬ ਇਨਫੋਰਮੇਸ਼ਨ ਆਈ ਹੈ ਵੀ ਛੰਨਾ ਪਿੰਡ ਦੇ ਵਿੱਚ ਦੋ ਤਰ੍ਹਾਂ ਦੀ ਲੜਾਈ ਹੋਈ ਹੈ ਤੇ ਜਿੱਥੇ ਸਾਡੇ ਐਸਐਚਓ ਤੇ ਅਸੀਂ ਹੋਰ ਫੋਰਸ ਲੈ ਕੇ ਉੱਥੇ ਗਏ ਹਾਂ। ਜਿਹੜਾ ਮੌਜੂਦਾ ਸਰਪੰਚ ਸੁਖਜੀਤ ਸਿੰਘ ਉਰਫ ਗਿਆਨੀ ਹੈ, ਵੀ ਉਹਦੇ ਬਾਰੇ ਪਤਾ ਲੱਗਿਆ ਵੀ ਉਹਦੇ ਸੱਟਾਂ ਮਾਰੀਆਂ ਗਈਆਂ ਨੇ ਤੇ ਇਹਨਾਂ ਦਾ ਵਿਰੋਧ ਜਿਹੜਾ ਦੂਜੀ ਪਾਰਟੀ ਗੁਰਚਰਨ ਸਿੰਘ ਵਗੈਰਾ ਨਾਲ ਹੈਗਾ ਸੀ, ਇਹ ਕਾਫੀ ਟਾਈਮ ਤੋਂ ਇਹਨਾਂ ਦੀ ਖਹਿ ਖਹਿ ਚੱਲਦੀ ਪਤਾ ਲੱਗਦੀ ਸੀਗੀ ਤੇ ਉਹ ਖਹਿਬਾਜ਼ੀ ਵਿੱਚ ਕਰਕੇ ਕਿਤੇ ਕੱਲ੍ਹ ਇਹ ਮਤਲਬ ਰਿਹਾਇਸ਼ ਇਹਨਾਂ ਦੇ ਨੇੜੇ ਨੇੜੇ ਰਹਿੰਦੀ ਹੈ ਤੇ ਉਹ ਦੁਬਾਰਾ ਇਹ ਜਿਵੇਂ ਦੋ ਪਾਰਟੀਆਂ ਦਾ ਝਗੜਾ ਹੋਇਆ ਤੇ ਜਿਹਦੇ ਵਿੱਚ ਮਤਲਬ ਸੱਟਾਂ ਉਹਦੇ ਲੱਗ ਕੇ ਜਿਹੜਾ ਸੁਖਜੀਤ ਸਿੰਘ ਐਕਸਪਾਇਰ ਕਰ ਗਿਆ ਤੇ ਉਹਦਾ ਫਾਦਰ ਐਡਮਿਟ ਹੈ।
ਹੂੰ।
ਉਹਦੇ ਬਿਆਨ ਤੇ ਐਸਐਚਓ ਗਏ ਹੋਏ ਆਪਣੇ ਭਦੌੜ ਸਰਦਾਰ ਯਾਦਵਿੰਦਰ ਸਿੰਘ, ਇਹ ਕਾਰਵਾਈ ਕਰ ਰਹੇ ਆ। ਜਿੱਦਾਂ ਦਾ ਬਿਆਨ ਲਿਖਾਉਣਗੇ ਉਹਦੀ ਕਾਰਵਾਈ ਕਰਦੇ ਹਾਂ।
ਕੋਈ ਰਾਉਂਡ ਅਪ ਜਾਂ ਕਿਸੇ ਤਰ੍ਹਾਂ ਦੀ ਕੋਈ ਬਰਾਮਦਗੀ ਹੋਈ ਹੈ ਜੀ ਹਜੇ ਤੱਕ?
ਮੈਂ ਅਜੇ ਕਰ ਰਹੇ ਹਾਂ, ਅਹ ਮਤਲਬ ਪਾਰਟੀਆਂ ਕੱਢੀਆਂ ਹੋਈਆਂ, ਜਿੱਦਾਂ ਹੀ ਰਾਉਂਡ ਅਪ ਹੋਣਗੇ ਤਾਂ ਤੁਹਾਨੂੰ ਦੱਸ ਦਿੱਤਾ ਜਾਏਗਾ।